ਜਡਿਆਲਾ ਗੁਰੂ ਦੇ ਪਿੰਡ ਤਾੜਲ ਅਤੇ ਬਾਲੀਆ ਮੰਜਪੂਰੀ ਵਿਖੇ ਕਾਸੋ ਆਪਰੇਸ਼ਨ ਚਲਾਇਆ ਗਿਆ। ਜਡਿਆਲਾ ਗੁਰੂ ਦੇ ਪਿੰਡ ਤਾੜਲ ਅਤੇ ਬਾਲੀਆ ਮੰਜਪੂਰੀ ਯੁੱਧ ਨਸ਼ਾ ਵਿਰੋਧ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਜਡਿਆਲਾ ਵਿੰਧ ਸਿੰਘ ਤੇ ਐਸਐਚਓ ਹਰਚੰਦ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਨਾਲ ਜਡਿਆਲਾ ਗੁਰੂ ਵਿਖੇ ਪਿੰਡਾਂ ਵਿੱਚ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਇਆ ਗਿਆ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ ਹਾਂਜੀ ਅੱਜ ਸਾਡਾ ਜੁਧ ਨਸ਼ਾ ਵਿਰੋਧ ਦੇ ਤਹਿਤ ਐਸਓ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਹਾਜ਼ਰਤਾਂ ਤੇ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅੱਜ ਸਾਡੇ ਥਾਣੇ ਝੰਡੇਾਲੇ ਦਾ ਪਿੰਡ ਤਾਰੜਾ ਜਿਹੜਾ ਵੀ ਇੱਥੇ ਕਾਫੀ ਪੰਜ ਸੱਤ ਬੰਦੇ ਬਦਨਾਮ ਹੈਗੇ ਆ ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਇਹ ਪੁਲੀਸ ਆਊਟਰੀਜਨ ਦੀ ਫੋਰਸ ਲੈ ਕੇ ਸਰ ਕੋਈ ਬਰਾਮਦਗੀ ਹੋਈ ਉਹਨਾਂ ਤੇ ਫਿਲਹਾਲ ਅਜੇ ਥੋੜਾ ਟਾਈਮ ਹੀ ਹੋਇਆ ਜੇ ਸਰਚ ਚੱਲ ਰਹੀ ਆ ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ ਚ ਲਿਆਂਦਾ ਜਾਊਗਾ ਸਰ ਆਮ ਪਬਲਿਕ ਨੂੰ ਕੀ ਸੋਚੁਕਾ ਆਮ ਪਬਲਿਕ ਨੂੰ ਵੀ ਇਹੀ ਹੈ ਵੀ ਜਿਹੜੇ ਮਾੜੇ ਬੰਦੇ ਆ ਕੰਮ ਕਰਦੇ ਆ ਪਿੰਡਾਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ ਪਿੰਡ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਆ ਵੀ ਸਾਡੇ ਜਿਹੜੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰਵਾਓ ਸਰ ਜੋ ਪੀਲਾ ਪੰਜਾ ਚੱਲ ਰਿਹਾ ਉਹਦਾ ਪੀਲੇ ਪੰਜੇ ਦਾ ਇਹ ਹੈ ਜੀ ਉਹ ਪੂਰਾ ਪ੍ਰੋਪਰ ਚੈਨਲ ਚ ਚੱਲਦਾ ਕਈ ਲੋਕਾਂ ਨੇ ਜਿੱਦਾਂ ਪਿੰਡ ਦੀਆਂ ਪੰਚਾਇਤ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਤੇ ਨਸ਼ਾ ਵੇਚ ਕੇ ਉੱਤੇ ਪ੍ਰਾਪਰਟੀਆਂ ਬਣਾਈਆਂ ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮੁਤਾਬਕ ਹੈਗਾ ਉਹ ਅਸੀਂ ਇੱਕ ਪ੍ਰੋਸੀਜਰ ਅਡਾਪਟ ਕਰਦੇ ਇਹਦੇ ਵਿੱਚ ਮਾਲ ਵਿਭਾਗ ਪਲੱਸ ਬੀਡੀਪੀਓ ਸਾਹਿਬ ਡੀਡੀਪੀਓ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੀਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਤੇ ਫਿਰ ਪੁਲਿਸ ਦੀ ਅਮਦਦ ਦੇ ਨਾਲ ਹੋਸੀ ਟਾਰੇ